Shiromani Gurdwara Prabandhak Committee ਦੀਆਂ ਵੋਟਰ ਸੂਚੀ ਨੂੰ ਲੈ ਕੇ ਅੱਜ ਵਿਸ਼ੇਸ਼ ਐਸਡੀਐਮ Khadur Sahib ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਐਸਡੀਐਮ ਸਚਿਨ ਪਾਠਕ Khadur Sahib ਵੱਲੋਂ ਜਿਹੜੀ ਕਿ ਗੁਰਦੁਆਰਾ ਸ਼੍ਰੋਮਣੀ ਕਮੇਟੀ ਦੀ SGPC ਨੂੰ ਲੈ ਕੇ ਜਿਹੜਾ ਕਿ ਪਿੰਡਾਂ ਦੇ ਪਟਵਾਰੀ ਅਤੇ ਜਿਹੜੇ ਕਿ BLO ਵੱਖ-ਵੱਖ ਬਲਾਕਾਂ ਦੇ ਜਿਹੜੇ ਕਿ ਸੱਦੇ ਗਏ ਨੇ, ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਵੀਂ ਸੂਚੀ ਨੂੰ ਲੈ ਕੇ ਜਿਹੜੇ ਕਿ ਅੱਜ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ। ਸੋ ਇਸੇ ਸੰਬੰਧੀ ਸਾਡੇ ਨਾਲ ਐਸਡੀਐਮ ਸਚਿਨ ਪਾਠਕ ਮੌਜੂਦ ਹੈ, ਸੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰ, ਕਿਸ ਤਰ੍ਹਾਂ ਦੇਖਦੇ ਜੇ ਸ਼੍ਰੋਮਣੀ ਕਮੇਟੀ ਦੀ SGPC ਦੀ ਅੱਜ ਇੱਕ ਨਵੀਂ ਸੂਚੀ ਨੂੰ ਲੈ ਕੇ ਤੁਹਾਡੇ ਵੱਲੋਂ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ?
ਸਾਡੇ ਲਈ ਜਿਹੜੀ SGPC election ਦੀ ਐਨਰੋਲਮੈਂਟ ਹੈ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਜਿੱਦਾਂ ਕਿ ਪਤਾ ਹੈ ਕਿ ਸਿੱਖੀਜ਼ਮ ਇੱਕ ਮਹਾਨ ਧਰਮ ਹੈ। ਇਸ ਧਰਮ ਦੇ ਅੰਦਰ ਇੱਕ ਡੈਮੋਕ੍ਰੇਸੀ ਦੀ ਇੱਕ ਫਾਰਮ ਹੈਗੀ ਹੈ SGPC Elections, ਕਿ ਲੋਕ ਆਪ ਚੁਣਦੇ ਨੇ ਉਹ ਨੁਮਾਇੰਦੇ ਜਿਹੜੇ ਸਾਰੇ ਗੁਰਦੁਆਰਾ ਸਾਹਿਬਾਂ ਨੂੰ ਮੈਨੇਜ ਕਰਨਗੇ। ਤੇ ਇਸ ਲਈ ਇੰਪੋਰਟੈਂਟ ਹੈ ਕਿਉਂਕਿ ਐਕਸਰਸਾਈਜ਼ 10-12 ਸਾਲ ਬਾਅਦ ਹੋ ਰਹੀ ਹੈ, ਤਾਂ ਸਾਰੇ ਵੱਧ ਚੜ੍ਹ ਕੇ ਜਿਹੜੇ ਸਿਟੀਜ਼ਨਸ ਨੇ ਉਹ ਆਪਣੀ ਵੋਟਾਂ ਬਣਾਉਣ, ਜਿਹੜੇ ਐਲੀਜੀਬਲ ਵੋਟਰਸ ਹੈਗੇ ਨੇ। ਬਟ ਹੁਣ ਤੱਕ ਸਾਡੇ ਧਿਆਨ ਵਿੱਚ ਆਇਆ ਕਿ ਬਹੁਤ ਸਾਰੇ ਲੋਕ, ਜਦ ਸਾਡੀ ਡੋਰ ਟੂ ਡੋਰ ਕੈਂਪੇਨ ਚੱਲ ਰਹੀ ਆ BLOs ਦੀਆਂ ਜਾਂ ਪਟਵਾਰੀ ਸਾਡੇ ਜਿਹੜੇ ਜਾ ਕੇ ਵੋਟ ਬਣਾਉਂਦੇ ਨੇ, ਬਹੁਤ ਘੱਟ ਲੋਕ ਵੋਟ ਬਣਾਉਣ ਆਉਂਦੇ ਨੇ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਪਲੀਜ਼, ਮੈਂ ਰਿਵਾਈਜ਼ਿੰਗ ਅਥਾਰਟੀ ਹਾਂ 88 Khadur Sahib ਦਾ, 80 ਪਿੰਡ ਉਹਦੇ ਹੈਗੇ ਨੇ ਤੇ 89 ਨੌਸ਼ਹਿਰਾ ਪੰਨੂਆਂ, 100 ਪਿੰਡ ਉੱਥੇ ਦੇ ਹੈਗੇ ਨੇ। ਤਾਂ ਇਹਨਾਂ 180 ਪਿੰਡਾਂ 'ਚ ਅਸੀਂ ਵੱਧ ਤੋਂ ਵੱਧ ਐਨਰੋਲਮੈਂਟ ਕਰਵਾਉਣੀ ਹੈ, ਮਾਣਯੋਗ ਚੀਫ ਸੈਕਟਰੀ ਸਰ ਪੰਜਾਬ ਜੀ ਦੇ ਡਾਇਰੈਕਸ਼ਨਸ ਦੇ ਮੁਤਾਬਿਕ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਦ ਸਾਡੇ ਡੋਰ ਟੂ ਡੋਰ ਕੈਂਪੇਨ ਹੋਵੇ ਤਾਂ ਉਹ ਪਲੀਜ਼ ਤੁਸੀਂ ਆ ਕੇ ਐਨਰੋਲਮੈਂਟ ਜ਼ਰੂਰ ਕਰਾਓ, it is very important.
ਗੱਲ ਕੀਤੀ ਜਾਵੇ, ਕਿਹੜੇ ਕਿਹੜੇ ਡਿਪਾਰਟਮੈਂਟ ਇਸ ਟਾਈਮ ਇੱਥੇ ਬੁਲਾਏ ਹੋਏ ਨੇ?
ਅਸੀਂ ਸਾਰੇ ਪਟਵਾਰੀਜ਼ ਬੁਲਾਏ ਸੀਗੇ ਤੇ ਪਟਵਾਰੀਆਂ ਦਾ ਫਿਰ BLO ਨਾਲ ਤਾਲਮੇਲ ਨਹੀਂ ਸੀ ਹੋ ਰਿਹਾ, ਤਾਂ ਇਹਨਾਂ ਦੇ 1 ਟੂ 1 ਅਸੀਂ WhatsApp group ਪਟਵਾਰ ਸਰਕਲ ਵਾਈਜ਼ ਬਣਾਤੇ। ਉਹ 'ਚ ਹਰੇਕ WhatsApp group 'ਚ ਇੱਕ ਪਟਵਾਰੀ, ਉਹਦੇ ਸੰਬੰਧਿਤ ਦੋ ਜਾਂ ਤਿੰਨ BLOs ਤੇ ਨਾਲ ਉਹਦੇ ਸੈਕਟਰ ਸੁਪਰਵਾਈਜ਼ਰ ਨੇ। ਜੇ BLO ਪਟਵਾਰੀ ਨੂੰ ਫਾਰਮ ਨਹੀਂ ਦਿੰਦੇ, ਪਟਵਾਰੀ BLO ਨੂੰ ਫਾਰਮ ਨਹੀਂ ਦਿੰਦੇ ਜਾਂ ਫਾਰਮ ਵੈਰੀਫਾਈ ਨਹੀਂ ਹੁੰਦੇ, ਸੈਕਟਰ ਸੁਪਰਵਾਈਜ਼ਰ ਦੀ ਉਹਦੀ ਓਵਰਆਲ ਰਿਸਪੌਂਸਿਬਿਲਿਟੀ ਹੋਏਗੀ। ਤੇ ਇਹਨਾਂ ਹਰੇਕ 8 ਜਾਂ 10 ਸੈਕਟਰਸ ਦੇ ਉੱਪਰ ਅਸੀਂ ਇੱਕ ਨਾਇਬ ਤਹਿਸੀਲਦਾਰ ਰੈਂਕ ਦੇ ਆਫੀਸਰ ਨੂੰ ਲਗਾਇਆ ਹੋਇਆ, ਜਿਹੜਾ ਇਹਨੂੰ ਓਵਰਆਲ ਮੋਨੀਟਰ ਕਰੇਗਾ ਪੂਰੀ ਪ੍ਰੋਸੈਸ।
ਵੋਟਰ ਸੂਚੀ ਦੀ ਗੱਲ ਕੀਤੀ ਜਾਵੇ, ਕਿੰਨੀ ਕੁ ਹਲੇ ਪੈਂਡਿੰਗ ਪਈ ਹੈ ਜਿਹੜੀ ਕਿ ਅੱਜ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ?
ਹਲੇ ਤੱਕ ਸਾਡੀ ਜਿਹੜੀ ਐਨਰੋਲਮੈਂਟ ਹੋਈ ਆ, ਉਹ ਤਕਰੀਬਨ 30 ਤੋਂ 35 ਹਜ਼ਾਰ Khadur Sahib ਦੀ ਹੋਈ ਹੈ ਤੇ 30,000 ਜਿਹੜੀ ਆ ਉਹ ਨੌਸ਼ਹਿਰਾ ਦੀ ਹੋਈ ਆ, ਨੌਸ਼ਹਿਰਾ ਪੰਨੂਆਂ ਦੀ। ਸਾਡਾ ਟਾਰਗੇਟ ਹੈਗਾ 60 ਤੋਂ 70 ਹਜ਼ਾਰ ਲੈ ਕੇ ਜਾਣਾ ਦੋਨਾਂ ਨੂੰ, ਤਾਂ ਉਹਦੇ ਲਈ ਜਿਹੜੀ ਕਵਾਇਦ ਆ ਉਹ ਲਗਾਤਾਰ ਚੱਲ ਰਹੀ ਹੈ।
ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅੱਜ ਵਿਸ਼ੇਸ਼ ਮੀਟਿੰਗ ਕੀਤੀ ਗਈ ਕਿ ਇਸ ਤੋਂ ਇਲਾਵਾ ਹੋਰ ਵੀ ਕਿਤੇ ਪਿੰਡਾਂ 'ਚ ਕੀਤੀ ਗਈ ਹੈ?
ਸਾਰੇ ਜ਼ਿਲ੍ਹਿਆਂ 'ਚ ਮੀਟਿੰਗ ਕੀਤੀ ਗਈ ਹੈ। ਜਿੱਥੇ ਤੱਕ ਸਾਨੂੰ ਪਤਾ ਲੱਗਿਆ, ਆਨਰੇਬਲ ਚੀਫ ਸੈਕਟਰੀ ਸਰ ਨੇ ਇੱਕ ਵਰਚੁਅਲ ਕਾਨਫਰੰਸ ਕੀਤੀ ਸੀਗੀ ਤੇ ਉਹਦੇ ਵਿੱਚ ਸਟ੍ਰਿਕਟ ਡਾਇਰੈਕਸ਼ਨ ਸਾਰਿਆਂ ਨੂੰ ਦਿੱਤੇ ਨੇ ਕਿ ਜਿਹੜਾ SGPC ਵੋਟਾਂ ਨੇ ਉਹ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਜਿਹੜੇ ਐਲੀਜੀਬਲ ਵੋਟਰਸ ਹੈਗੇ ਨੇ ਕਿ ਉਹ ਆ ਕੇ ਆਪਣੀ ਵੋਟਾਂ ਬਣਵਾਉਣ।
ਪਬਲਿਕ ਨੂੰ ਸਰ ਕੀ ਅਪੀਲ ਕਰਨਾ ਚਾਹੁੰਦੇ ਜੀ?
ਪਬਲਿਕ ਨੂੰ ਆਹੀ ਅਪੀਲ ਹੈ ਸਾਡੀ ਕਿ ਪਲੀਜ਼ ਜਦ ਅਸੀਂ ਡੋਰ ਟੂ ਡੋਰ ਕੈਂਪੇਨ ਲਈ ਜਾਂਦੇ ਹਾਂ, ਬਾਰ-ਬਾਰ ਇੰਨੀ ਗਰਮੀ ਵਿੱਚ ਟੀਚਰਸ ਜਿਹੜੇ BLO ਨੇ, ਸਕੂਲ ਦੇ ਟੀਚਰ ਵੀ ਨੇ, ਉਹ ਸਕੂਲ ਖਤਮ ਕਰਕੇ, ਆਪਣਾ ਕੰਮ ਖਤਮ ਕਰਕੇ ਫਿਰ ਉਹ ਤੁਹਾਡੇ ਕੋਲ ਆਉਂਦੇ ਨੇ ਵੋਟਾਂ ਬਣਵਾਉਣ। ਤਾਂ ਸਾਡਾ ਨਹੀਂ ਤਾਂ ਉਹਨਾਂ ਦਾ ਹੀ ਮਾਣ ਰੱਖ ਲਓ ਤੇ ਵੋਟਾਂ ਜ਼ਰੂਰ ਬਣਵਾਓ ਆਪਣੀਆਂ, ਕਿ ਤੁਸੀਂ 10-12 ਸਾਲ ਬਾਅਦ SGPC ਦੀ ਇਲੈਕਸ਼ਨਸ ਹੋ ਰਹੀਆਂ ਨੇ ਤੇ ਇਹਨੂੰ ਅਸੀਂ completely free and fair elections ਕਰਾਵਾਂਗੇ, ਤਾਂ ਪਲੀਜ਼ ਤੁਸੀਂ ਨਿਡਰ ਹੋ ਕੇ ਆਪਣੀ ਵੋਟਾਂ ਜ਼ਰੂਰ ਬਣਾਓ।
Thank you sir. ਸੋ ਇਹ ਸਨ ਸਾਡੇ ਨਾਲ ਐਸਡੀਐਮ ਸਚਿਨ ਪਾਠਕ Khadur Sahib ਤੋਂ, ਜਿਨ੍ਹਾਂ ਨੇ ਦੱਸਿਆ ਕਿ SGPC ਦੀਆਂ ਵੋਟਾਂ ਨੂੰ ਨਵੀਂ ਵੋਟਰ ਸੂਚੀ ਨੂੰ ਲੈ ਕੇ ਜਿਹੜੀ ਅੱਜ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ BLO ਅਤੇ ਪਟਵਾਰੀ ਜਿਹੜੀ ਕਿ ਅਧਿਕਾਰੀ ਸੱਦੇ ਗਏ ਨੇ। ਸੋ ਕੈਮਰਾਮੈਨ ਸੰਦੀਪ ਨਾਲ D5 Punjabi, ਸ਼੍ਰੀ Khadur Sahib.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।